ਉਹਨਾਂ ਨੇ ਵੱਲੋਂ ਜੋ ਜਵਾਬ ਮਿਲਿਆ, ਹਰ ਇੱਕ ਸਾਰੇ Defence of Ministry, Russian Federation, army officers same ਹੀ ਸੀ ਕਿ ਸਟੇਟਸ ਮਿਸਿੰਗ ਹੈ। ਤੇ ਮਿਸਿੰਗ ਦਾ ਮਤਲਬ ਉਹ ਡੈਥ ਵੀ ਨਹੀਂ ਡਿਕਲੇਅਰ ਕਰਦੇ ਕਿ ਹਾਂ ਫਿਫਟੀ ਫਿਫਟੀ ਕਿ ਪਰਸਨ ਜਿੰਦਾ ਵੀ ਹੋ ਸਕਦਾ ਵਾ, ਬੰ- ਵੀ ਉਹ ਪਰਸਨ ਦੀ ਡੈਥ ਵੀ ਹੋ ਸਕਦੀ ਆ। ਮੇਰੇ ਵੱਲੋਂ ਤੇ ਪੂਰੇ ਐਫਰਟ ਕੀਤੇ ਜਾਣ ਡੇ ਆ ਕਿ ਹਾਂਜੀ, ਕੁਛ ਪਤਾ ਲੱਗ ਪਾਵੇ ਕਿ ਜੇ ਕਿਤੇ ਤੇਜਪਾਲ ਹੈਗੇ ਆ ਜਾਂ ਨਹੀਂ ਵੀ ਹੈਗੇ, ਤੇ ਕਿਉਂਕਿ ਇੱਦਾਂ ਮੁਸ਼ਕਿਲ ਕਾਫੀ ਜ਼ਿਆਦਾ ਵਾ। ਅ, ਮੇਰੇ ਫੈਮਿਲੀ ਦੇ ਵਿੱਚ ਵੀ ਹਾਲਾਤ ਥੋੜ੍ਹੇ ਖਰਾਬ ਨੇ, ਫੈਮਿਲੀ ਨੂੰ ਇੱਕ ਆਸ ਵਾ ਕਿ
ਰੂਸ ਅਤੇ ਯੂਕਰੇਨ ਨੂੰ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਜੰਗ ਉੱਥੇ ਹਜੇ ਵੀ ਜਾਰੀ ਹੈ ਔਰ ਇਹ ਜੰਗ ਜਿਹੜੀ ਲਗਾਤਾਰ ਚੱਲਦੀ ਨਜ਼ਰ ਆ ਰਹੀ ਹੈ। ਔਰ ਇਸ ਜੰਗ ਨੂੰ ਲੈ ਕੇ ਜਿਹੜਾ ਕਿ ਅਮਰੀਕਾ ਵੱਲੋਂ ਵੀ ਕਿਤੇ ਨਾ ਕਿਤੇ ਰੋਕਣ ਦਾ ਪ੍ਰਯਾਸ ਕੀਤਾ ਗਿਆ ਸੀ, ਪਰ ਉਹ ਜੰਗ ਹਜੇ ਵੀ ਜਿਹੜੀ ਰੁਕ ਨਹੀਂ ਪਾਈ ਆ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਇਹ ਜਾਣਕਾਰੀ ਦੱਸ ਦਈਏ ਕਿ ਇਸ ਜੰਗ ਦੇ ਵਿੱਚ ਜਿਹੜਾ ਭਾਰਤੀ ਨਾਗਰਿਕ ਜਿਹੜੇ ਗਏ ਸੀਗੇ, ਉਹਨਾਂ ਬਾਰੇ ਹਜੇ ਵੀ ਕੁਝ ਪਤਾ ਨਹੀਂ ਲੱਗ ਪਾਇਆ ਹੈ। ਔਰ ਹੁਣ ਵੀ ਜਿਹੜਾ ਰੀਸੈਂਟਲੀ ਕੁਝ ਦਿਨ ਪਹਿਲਾਂ ਇੱਕ jalandhar ਤੋਂ ਤੇ ਦੋ ਯੂਪੀ ਤੋਂ ਲੋਕ ਜਿਹੜਾ ਆਪਣਿਆਂ ਨੂੰ ਲੱਭਣ russia ਪਹੁੰਚੇ ਨੇ, ਲੇਕਿਨ ਹਜੇ ਤੱਕ ਕੋਈ ਜਾਣਕਾਰੀ ਉਹ ਜੁਟਾ ਪਾਏ ਕਿ ਨਹੀਂ, ਇਸ ਬਾਰੇ ਅਸੀਂ ਗੱਲਬਾਤ ਕਰਾਂਗੇ ਪਰਮਿੰਦਰ ਕੌਰ ਦੇ ਨਾਲ। ਔਰ ਕਿਉਂਕਿ ਇਹਨਾਂ ਦੇ ਹਸਬੰਡ ਗਏ ਸੀਗੇ, ਉਹ ਵੀ ਇੱਕ ਸਾਲ ਤੋਂ ਵੱਧ ਦੇ ਸਮਾਂ ਹੋ ਗਿਆ ਹੈ ਲਾਪਤਾ ਨੇ। ਉਹ ਵੈਸੇ ਖੁਦ ਆਪ ਜਿਹੜਾ ਉੱਥੇ ਰਸ਼ੀਅਨ ਆਰਮੀ ਜੁਆਇਨ ਕੀਤੀ ਸੀ। ਮੈਮ, ਕਾਫੀ ਸਮਾਂ ਹੋ ਗਿਆ, ਹਜੇ ਤੱਕ ਜਿਹੜਾ ਪਤਾ ਲੱਗ ਪਾਇਆ ਹੈ ਕਿ ਤੁਹਾਡੇ ਜਿਹੜੇ ਹਸਬੰਡ ਨੇ ਕਿੱਥੇ ਅ, ਅ, ਕਿਸ ਬਾਰਡਰ ਤੇ ਲੜਨ ਗਏ ਸੀ ਔਰ ਕੀ ਉਹਨਾਂ ਬਾਰੇ ਕੋਈ ਜਾਣਕਾਰੀ ਮਿਲ ਪਾਈ?
ਨਹੀਂ, ਮੈਂ ਜਦੋਂ ਗਈ ਸੀ ਉੱਥੇ ਤੇ ਮੈਂ ਕਾਫੀ ਟਰਾਈ ਕੀਤਾ, ਸਾਰੇ ਪ੍ਰੋਸੈਸ ਵੀ ਕੀਤਾ ਸੀ, ਪਰ ਉਹਨਾਂ ਨੇ ਵੱਲੋਂ ਜੋ ਜਵਾਬ ਮਿਲਿਆ, ਹਰ ਇੱਕ ਸਾਰੇ Defence of Ministry, Russian Federation, army officers same ਹੀ ਸੀ ਕਿ ਸਟੇਟਸ ਮਿਸਿੰਗ ਹੈ। ਤੇ ਮਿਸਿੰਗ ਦਾ ਮਤਲਬ ਉਹ ਡੈਥ ਵੀ ਨਹੀਂ ਡਿਕਲੇਅਰ ਕਰਦੇ ਕਿ ਹਾਂ ਫਿਫਟੀ ਫਿਫਟੀ ਕਿ ਪਰਸਨ ਜਿੰਦਾ ਵੀ ਹੋ ਸਕਦਾ ਵਾ, ਬੰ- ਵੀ ਉਹ ਪਰਸਨ ਦੀ ਡੈਥ ਵੀ ਹੋ ਸਕਦੀ ਆ। ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਨੂੰ ਕਲੀਅਰਲੀ ਕੋਈ ਤੁਸੀਂ ਇੱਕ ਸਟੇਟਮੈਂਟ ਦਿਓ ਕਿ ਇੱਦਾਂ ਮੈਂ ਆਪਣੀ ਫੈਮਿਲੀ ਨੂੰ ਵੀ ਕੋਈ ਰਿਸਪੋਂਸ ਜਵਾਬ ਦੇਣਾ ਵਾ। ਤੇ ਸਾਰਾ ਕੁਛ ਫਿਰ ਲਾਇਰ ਨੂੰ ਮਿਲੀ ਸੀ। ਲਾਇਰ ਨੂੰ ਮਿਲਣ ਤੋਂ ਬਾਅਦ ਕੁਛ ਲੈਟਰਸ ਪਾਈਆਂ ਸੀ ਅਥਾਰਟੀ ਨੂੰ ਕਿ ਜੇ ਇਹ ਡਾਇਰੈਕਟਲੀ ਨਹੀਂ ਅ, ਕਰਦੇ ਪਏ ਦੇ ਤੇਜਪਾਲ ਦੇ ਕਮਾਂਡਰ ਇੱਕ ਸਟੇਟਮੈਂਟ ਨਹੀਂ ਦਿੰਦੇ ਕਿ ਤੇਜਪਾਲ ਮਿਸਿੰਗ 'ਚ ਆ ਇੰਨੇ ਚਿਰ ਤੋਂ ਤੇ ਉਹਦੀ ਡੈਥ ਹੋ ਚੁੱਕੀ ਆ, ਤੇ ਫਿਰ ਆਪਾਂ ਮੈਂ ਕੇਸ ਕਰੂੰਗੀ। ਤੇ ਫਿਰ ਉਹ ਪ੍ਰੋਸੈਸ ਕੀਤਾ ਹੋਇਆ ਵਾ, ਪਰ ਉਹਦਾ ਅਜੇ ਜਵਾਬ ਨਹੀਂ ਆਇਆ। ਹੁਣ ਜਦੋਂ ਮੈਂ ਜਾਊਂਗੀ ਫਿਰ ਪਤਾ ਲੱਗੂਗਾ ਕਿ ਕੀ ਬੋਲਦੇ ਆ ਦੁਬਾਰਾ।
ਤੇ ਮਤਲਬ ਕਿ ਤੁਸੀਂ ਹੁਣ ਕਿੰਨੇ ਕੁ ਦਿਨਾਂ ਤੱਕ ਜਾਣ ਵਾਲੇ ਹੋ ਤੇ ਉੱਥੇ ਇਹ ਕੀ ਲੱਗਦਾ ਹੈ ਕਿ ਤੁਹਾਡਾ ਜਿਹੜੇ ਰੁਕੇ ਹੋਏ ਕੰਮ ਹੈ ਜਾਂ ਤੇਜਪਾਲ ਬਾਰੇ ਜਿਹੜਾ ਪਤਾ ਨਹੀਂ ਲੱਗ ਪਾਇਆ, ਉਹ ਹੁਣ ਜਿਹੜੀ ਜਾਣਕਾਰੀ ਮਿਲ ਪਾਵੇਗੀ?
ਹਾਂਜੀ, ਆਸ ਤੇ ਹੈਗੀ ਆ ਕਿ ਸਾਰਾ ਕੁਛ ਪਤਾ ਲੱਗ ਜੂਗਾ ਤੇਜਪਾਲ ਦੇ ਬਾਰੇ, ਕਿਉਂਕਿ ਸਾਡੀ ਜਿਹੜੀ ਲਾਸਟ ਗੱਲ ਹੋਈ ਸੀ ਤਿੰਨ ਮਾਰਚ ਨੂੰ ਸ਼ਾਮ ਦੇ ਟਾਈਮ ਹੋਈ ਸੀ। ਉਸ ਤੋਂ ਬਾਅਦ ਤੇਜਪਾਲ ਦਾ ਫੋਨ ਨਹੀਂ ਔਨ ਹੋਇਆ। ਉਸਦੇ ਇੱਕ ਦੋ ਫਰੈਂਡਸ ਕੋਲੋਂ ਹੀ ਪਤਾ ਚੱਲਿਆ ਸੀ ਕਿ ਹਾਂ, ਗਿਆਰਾਂ ਮਾ ਵੀ ਪੰਜ ਮਾਰਚ ਨੂੰ ਤੇਜਪਾਲ ਮਿਸ ਹੋਏ ਨੇ, ਕਿ ਜੋ ਉਹਨਾਂ ਨਾਲ ਹੋਇਆ ਵਾ ਪੰਜ ਮਾਰਚ ਨੂੰ ਹੋਇਆ ਵਾ। ਅਤੇ ਜਿਹੜਾ ਇਹਨਾਂ ਦੀ ਗੌਰਮੈਂਟ ਥਰੂ ਡਾਟਾ ਬਾਹਰ ਆਇਆ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਤੇਜਪਾਲ ਨੂੰ ਦੋ ਦਿਨ ਹੋਏ ਸੀ ਫਰੰਟ ਲਾਈਨ 'ਤੇ ਭੇਜਿਆ ਅਤੇ ਤੀਸਰੇ ਦਿਨ ਉਹਦੇ ਨਾਲ ਕੁਛ ਹੋ ਗਿਆ ਸੀ। ਅਤੇ ਹੁਣ ਵੇਖਦੇ ਹਾਂ, ਮੈਂ ਕੁਛ ਕਹਿ ਨਹੀਂ ਸਕਦੀ ਤੁਹਾਨੂੰ ਕਿ ਮੇਰੇ ਵੱਲੋਂ ਤਾਂ ਪੂਰੇ ਐਫਰਟ ਕੀਤੇ ਜਾਣ ਡੇ ਆ ਕਿ ਹਾਂਜੀ ਕੁਛ ਪਤਾ ਲੱਗ ਪਾਵੇ ਕਿ ਜੇ ਕਿਤੇ ਤੇਜਪਾਲ ਹੈਗੇ ਆ ਜਾਂ ਨਹੀਂ ਵੀ ਹੈਗੇ, ਅਤੇ ਕਿਉਂਕਿ ਇੱਦਾਂ ਮੁਸ਼ਕਿਲ ਕਾਫੀ ਜ਼ਿਆਦਾ ਵਾ। ਮੇਰੇ ਫੈਮਿਲੀ ਦੇ ਵਿੱਚ ਵੀ ਹਾਲਾਤ ਥੋੜ੍ਹੇ ਖਰਾਬ ਨੇ, ਫੈਮਿਲੀ ਨੂੰ ਇੱਕ ਆਸ ਵਾ ਕਿ, ਪਰ ਗੌਰਮੈਂਟ ਜਿਹੜੀ ਆ ਉਹ ਕੁਛ ਕਰ ਨਹੀਂ ਪਾ ਰਹੀ, ਕਿਉਂਕਿ ਉੱਥੇ ਡੈਥਿਸ ਜ਼ਿਆਦਾ ਹੋਣ ਕਰਕੇ, ਕੇਸ ਜ਼ਿਆਦਾ ਹੋਣ ਕਰਕੇ ਹੋਰ ਕੰਟਰੀਆਂ ਤੋਂ ਲੋਕ ਜਿਹੜੇ ਆਏ ਹੋਏ ਨੇ ਉਹ ਕਾਫੀ ਨੇ, ਕਿ ਇੱਕ ਇੰਡੀਅਨ ਹੀ ਨਹੀਂ ਹੈਗੇ, ਉਹਨਾਂ ਦੇ ਆਪਣੇ ਕੰਟਰੀ ਦੇ ਹੋਰ ਲਾਗੇ ਜਿਹੜੀਆਂ ਦੂਸਰੀਆਂ ਕੰਟਰੀਆਂ ਵਾ, ਫਿਰ ਲਗਾ ਲਓ ਕਿ ਨੇਪਾਲੀ ਬੜੇ ਨੇ, ਅਤੇ ਕੇਸ ਜ਼ਿਆਦਾ ਹੋਣ ਕਰਕੇ ਜਿਹੜਾ ਟਾਈਮ ਲੱਗਦਾ ਪਿਆ ਵਾ, ਇੱਕ ਰੀਜ਼ਨ ਇਹੀ ਆ ਕਿ ਇਹ ਜ਼ਿਆਦਾ ਕੇਸਿਸ ਕਰਕੇ ਅਤੇ ਬੋਡੀਜ਼ ਜ਼ਿਆਦਾ, ਡੈਥ ਜ਼ਿਆਦਾ ਹੋਣ ਕਰਕੇ। ਹਾਂਜੀ।
jalandhar ਤੋਂ ਵੀ ਅ, ਇੱਕ ਜਗਦੀਪ ਕੁਮਾਰ ਗਿਆ, ਜਿਹਦਾ ਭਰਾ ਮਨਦੀਪ ਕੁਮਾਰ, ਉਹ ਵੀ ਕਹਿ ਰਹੇ ਕਿ ਮਿਸਿੰਗ 'ਚ ਸੀਗਾ, ਉਹਨੂੰ ਰਸ਼ੀਅਨ ਆਰਮੀ 'ਚ ਭਰਤੀ ਹੋ ਗਿਆ ਸੀ ਉਹ ਵੀ। ਦੋ ਯੂਪੀ ਤੋਂ ਵੀ ਗਏ ਨੇ, ਉਹਨਾਂ ਨਾਲ ਕੋਈ ਕੰਟੈਕਟ ਵਗੈਰਾ ਹੋ ਪਾਇਆ ਤੁਹਾਡਾ ਕਿ ਉਹਨਾਂ ਉਹ ਆਪਣਿਆਂ ਨੂੰ ਲੱਭਣ ਗਏ ਨੇ, ਆਪਣੇ ਭਰਾ ਨੂੰ, ਇੱਕ ਆਪਣੇ ਮਾਮੇ ਨੂੰ ਜਿਹੜਾ ਲੱਭਣ ਗਏ ਨੇ, ਤੇ ਉਹਨਾਂ ਨੂੰ ਕੋਈ ਜਾਣਕਾਰੀ ਮਿਲ ਪਾਈ ਹੈ ਅਜੇ ਤੱਕ?
ਉਹਨਾਂ ਨੂੰ ਦੇ ਕੋਲ ਜਦੋਂ ਉਹ ਗਏ ਸੀ ਇੱਥੋਂ, ਉਦੋਂ ਉਹਨਾਂ ਦੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਸੀ। ਉਹਨਾਂ ਕੋਲ ਸਿਰਫ ਇੱਕ ਬੈਚ ਸੀ ਜਿਹਦੇ ਬਿਹਾਫ 'ਤੇ ਉਹ ਰਸ਼ੀਆ ਗਏ ਆ ਕਿ ਸਾਨੂੰ ਆਪਣੇ ਪਰਸਨ ਦੀ ਇਨਫੋਰਮੇਸ਼ਨ ਚਾਹੀਦੀ ਆ, ਅਤੇ ਉਹਨਾਂ ਦੀ ਇਨਫੋਰਮੇਸ਼ਨ ਜਿਸ ਤਰ੍ਹਾਂ ਮੋਸਕੋ ਦੇ ਵਿੱਚ ਨਹੀਂ ਸੀ, ਮੋਸਕੋ ਤੋਂ ਇਲਾਵਾ ਇੱਕ ਆਫਿਸ ਪੈਂਦਾ ਸੈਂਟ ਪੀਟਰਬਰਗ, ਉਹ ਉੱਥੇ ਗਏ ਸੀ, ਉੱਥੇ ਉਹਨਾਂ ਦਾ ਡਾਟਾ ਹੈਗਾ ਸੀ ਇਹਦੇ ਭਰਾ ਦਾ, ਸਾਰੇ ਜਿੰਨੇ ਵੀ ਆ ਮਿਸਿੰਗ ਵਿੱਚ, ਅਤੇ ਉਹਨਾਂ ਨੇ ਸ਼ਾਇਦ ਇਹਨਾਂ ਕੋਲੋਂ ਟਾਈਮ ਲਿਆ ਵਾ ਕਿ ਥੋੜ੍ਹਾ ਟਾਈਮ ਦਿਓ ਅਤੇ ਅਸੀਂ ਤੁਹਾਨੂੰ ਪ੍ਰੋਪਰ ਫਾਈਲ ਰੈਡੀ ਕਰਕੇ ਦੇਵਾਂਗੇ।
ਕੀ ਲੱਗਦਾ ਹੈਗਾ ਕਿ ਉੱਥੇ ਹਾਲਾਤ ਜਿਹੜੇ ਨੇ ਹਜੇ ਵੀ ਉੱਦਾਂ ਦੇ ਉੱਦਾਂ ਹੀ ਬਣੇ ਨੇ, ਕਿਉਂਕਿ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਜੰਗ ਹਜੇ ਵੀ ਲੱਗੀ ਹੋਈ ਹੈ ਯੂਕਰੇਨ ਤੇ ਰਸ਼ੀਆ ਦੇ ਵਿੱਚ। ਅ, ਇੰਡੀਅਨ ਜਿਹੜੇ ਨੇ ਉਹਨਾਂ ਬਾਰੇ ਜਿਹੜੀ ਜਾਣਕਾਰੀ ਇਕੱਠੀ ਕਰਨੀ ਕਿੰਨੀ ਕੁ ਔਖੀ ਹੈ ਉੱਥੇ?
ਜ਼ਿਆਦਾ ਮੈਂ ਕਹਾਂ ਕਿ ਮੁਸ਼ਕਿਲਾਂ ਨਹੀਂ ਹੈਗੀਆਂ, ਕਿਉਂਕਿ ਉਹਨਾਂ ਨੇ ਡਿਪਾਰਟਮੈਂਟ ਬਣਾਇਆ ਹੋਇਆ ਅਤੇ ਜਿਹੜਾ ਇੰਡੀਅਨਸ ਦਾ ਡਿਪਾਰਟਮੈਂਟ ਵਾ ਉਹਦੇ ਵਿੱਚ ਜਿਹੜੇ ਹੈਲਪ ਕਰਦੇ ਪਏ ਆ ਲੋਕ ਉੱਥੇ ਰਸ਼ੀਅਨ ਜਿਹੜੇ, ਉਹ ਆਫਿਸ ਵੱਖਰਾ ਵਾ ਅਤੇ ਉਹ ਉਸ ਚੀਜ਼ ਨੂੰ ਸੀਰੀਅਸ ਲੈਂਦੇ ਆ ਕਿ ਪ੍ਰੋਪਰ ਕੰਮ ਕਰਦੇ ਆ ਆਪਣਾ। ਅਤੇ ਪਰ ਕੁਛ ਚੀਜ਼ਾਂ ਜਿਹੜੀਆਂ ਇਹਨਾਂ ਦੇ ਕਮਾਂਡਰ ਦੇ, ਜਿਨ੍ਹਾਂ ਦੇ ਅੰਡਰ ਇਹਨਾਂ ਨੇ ਡਿਊਟੀ ਕੀਤੀ ਆ ਜਾਂ ਜਦੋਂ ਇਹ ਮਿਸਿੰਗ ਹੋਏ ਆ, ਜਿਹੜੀ ਉਹਨਾਂ ਵੱਲੋਂ ਲੈਟਰ ਨਹੀਂ ਰਿਲੀਜ਼ ਹੋਣ ਕਰਕੇ ਕਨਫਿਊਜ਼ਨ ਜਿਹੜੀ ਅੱਜ ਤੱਕ ਵੀ ਸਾਰੇ, ਕਿਉਂਕਿ ਉਹਨਾਂ ਦੇ ਕਮਾਂਡਰਸ, ਕਈ ਤੇ ਕਮਾਂਡਰਸ ਵੀ ਨਹੀਂ ਹੈਗੇ ਕਿ ਉਹਨਾਂ ਦੀ ਡੈਥ ਹੋ ਚੁੱਕੀ। ਜਿੱਦਾਂ ਤੇਜਪਾਲ ਦੇ ਲਗਾਈਏ ਕਿ ਤੇਜਪਾਲ ਜਿਹੜੇ ਜਿਹੜੇ ਕਮਾਂਡਰ ਦੇ ਅੰਡਰ ਔਨ ਡਿਊਟੀ ਸੀ ਪੰਜ ਮਾਰਚ ਨੂੰ, ਉਹ ਕਮਾਂਡਰ ਦੀ ਵੀ ਡੈਥ ਹੋ ਗਈ ਆ ਤੇ ਪ੍ਰੋਪਰ ਸਟੇਟਮੈਂਟ ਕੋਈ ਬਾਹਰ ਨਹੀਂ ਆਉਂਦੀ, ਪ੍ਰੋਪਰ ਇਨਫੋਰਮੇਸ਼ਨ ਨਹੀਂ ਬਾਹਰ ਆਉਂਦੀ ਇਹਦੇ, ਇਸ ਕਰਕੇ ਡਾਟਾ ਮਿਸਮੈਚ ਹੁੰਦਾ ਪਿਆ। ਹਾਂਜੀ, ਤੇ
ਤੁਹਾਨੂੰ ਉਮੀਦ ਹੈ ਕਿ ਇਸ ਵਾਰ ਜਿਹੜੀ ਪਿੱਛੇ ਜਿਹੜੀ ਜਾਣਕਾਰੀਆਂ ਨਹੀਂ ਮਿਲ ਪਾਈਆਂ ਜਾਂ ਤੁਹਾਡੇ ਜਿਹੜੇ ਕੰਮ ਅਟਕੇ ਹੋਏ ਨੇ, ਉਹ ਪੂਰੇ ਹੋ ਪਾਉਣਗੇ, ਜਾਣਕਾਰੀ ਪ੍ਰੋਪਰ ਮਿਲ ਪਾਵੇਗੀ, ਤੇਜਪਾਲ ਬਾਰੇ ਜਿਹੜਾ ਪਤਾ ਲੱਗ ਪਾਵੇਗਾ ਤੇ ਜਿਹੜੇ ਇੱਥੋਂ ਦੀ ਹੋਰ ਇੰਡੀਅਨ ਗਏ ਨੇ ਉਹਨਾਂ ਬਾਰੇ ਵੀ ਪਤਾ ਲੱਗ ਪਾਵੇਗਾ?
ਹਾਂਜੀ, ਸਾਡੀ ਕੋਸ਼ਿਸ਼ ਆ ਕਿ ਜਿੰਨੇ ਵੀ ਮਿਸਿੰਗ ਦੇ ਵਿੱਚ ਵਾ, ਤੇ ਮੈਂ ਰਿਕੁਐਸਟ ਕੀਤੀ ਸੀ ਜਿਲੀਆ ਨੂੰ ਕਿ ਤੁਸੀਂ
ਜੀਲੀਆ ਕੌਣ ਹੈ?
ਜੀਲੀਆ ਇੱਕ ਇੱਦਾਂ ਹੀ ਫਰੈਂਡ ਸਰਕਲ ਦੇ ਵਿੱਚ ਹੈਗੇ ਆ ਭਾਜੀ, ਉਹਨਾਂ ਦੀ ਵਾਈਫ ਆ, ਉਹ ਰਸ਼ੀਅਨ ਵਾ ਤੇ ਉਹਨੇ ਕਾਫੀ ਇਹਨਾਂ ਗੱਲਾਂ ਨੂੰ ਸੀਰੀਅਸ ਲਿਆ ਸੀ।
ਹੂੰ
ਜਦੋਂ ਮੈਂ ਗਈ ਸੀ, ਉਹਨਾਂ ਨੇ ਮੇਰੀ ਕਾਫੀ ਮਦਦ ਕੀਤੀ ਆ ਤੇ ਮੈਂ ਬਾਕੀ ਕੇਸਿਸ ਦੇ ਬਾਰੇ ਵੀ ਗੱਲ ਕੀਤੀ ਜਗਦੀਪ ਹੁਣਾਂ ਦੀ, ਬਾਕੀ ਅਜੇ ਹੁਣਾਂ ਦੀ, ਸਾਰੇ ਜਿੰਨੇ ਵੀ ਆ, ਤੇ ਚੱਲਦੀ ਪਈ ਹੈ ਇਨਵੈਸਟੀਗੇਸ਼ਨ।
ਹੂੰ ਹੂੰ
ਅਦਰਵਾਈਜ਼ ਜੇ ਕੁਛ ਨਹੀਂ ਹੋਊਗਾ ਫਿਰ ਉਹਦਾ ਕੋਈ ਹੋਰ ਕੋਈ ਹੱਲ ਕੱਢਾਂਗੇ, ਜਦੋਂ ਜਾਵਾਂਗੇ ਫਿਰ ਦੇਖਦੇ ਹਾਂ।
ਹੂੰ।
ਹਾਂਜੀ।
ਤੇ ਉੱਥੇ ਜਿਹੜੇ ਬਾਰਡਰ ਦੀ ਕੁਝ ਜਾਣਕਾਰੀ ਮਿਲ ਪਾਉਂਦੀ, ਉੱਥੇ ਕਿੰਨੇ ਕੁ ਲੋਕ ਜਿਹੜੇ ਨੇ ਉਹਨਾਂ ਦੀ ਡੈਥ ਹੋਈ ਆ, ਉਹਨਾਂ ਦੀ ਡੈੱਡ ਬੋਡੀਆਂ ਪ੍ਰੋਪਰ ਉੱਥੇ ਆ ਜਾਂਦੀਆਂ ਨੇ ਅ, ਜਿੱਥੇ ਰਖਵਾਈਆਂ ਜਾਂਦੀਆਂ ਨੇ, ਜਾਂ ਫਿਰ ਕਈ ਡੈੱਡ ਬੋਡੀਜ਼ ਉੱਥੇ ਇੱਦਾਂ ਹੀ ਪਈਆਂ ਜੀ?
ਨਹੀਂ, ਇਹ ਤੇ ਸਿਚੁਏਸ਼ਨ 'ਤੇ ਡਿਪੈਂਡ ਕਰਦਾ ਕਿ ਜਦੋਂ ਕੋਈ ਵੀ ਇੱਦਾਂ ਦਾ ਸਮਾਂ ਜਾਂ ਫਿਰ ਅਟੈਕ ਹੁੰਦੇ ਆ ਬੋਮ ਜਾਂ ਮਿਜ਼ਾਈਲ ਨਾਲ, ਤਾਂ ਉਹ ਡਿਪੈਂਡ ਕਰਦਾ ਕਿ ਬੋਡੀ ਹੈਗੀ ਆ, ਨਹੀਂ ਹੈਗੀ, ਉੱਥੇ ਤੱਕ ਪਹੁੰਚ ਸਕਦੇ ਆ। ਅਤੇ ਕਿਸੇ ਵੇਲੇ ਕੁਛ ਏਰੀਆ ਇੱਦਾਂ ਦੇ ਹੁੰਦੇ ਜਿਹਨਾਂ ਦੇ ਅੰਡਰ ਰਸ਼ੀਅਨ ਨਹੀਂ ਜਾ ਸਕਦੇ ਜਾਂ ਯੂਕਰੇਨ ਵਾਲੇ ਇੱਧਰ ਨਹੀਂ, ਅਤੇ ਬੋਡੀਜ਼ ਸਮ ਟਾਈਮ ਉੱਥੇ ਰਹਿ ਜਾਂਦੀਆਂ ਵਾ। ਹਾਂਜੀ।
ਤੇ ਹੁਣ ਜਿਹੜੇ ਹਾਲਾਤ ਨੇ ਉਸ ਸਮੇਂ ਸੁਧਰ ਚੁੱਕੇ ਨੇ ਉੱਥੇ ਜ਼ਿਆਦਾਤਰ ਕਿ ਹਜੇ ਵੀ ਉਸ ਤਰ੍ਹਾਂ ਦੇ ਹੀ ਨੇ? ਕਿਉਂਕਿ ਤੁਸੀਂ ਤਾਂ ਜਾ ਕੇ ਵੀ ਆਏ ਹੋ ਨਾ ਲਾਸਟ ਟਾਈਮ।
ਜੰਗ ਤਾਂ ਉਸ ਤਰੀਕੇ ਨਾਲ ਹੀ ਚੱਲਦੀ ਪਈ ਆ ਕੋਸ਼ਿਸ਼। ਬਾਕੀ ਮੈਂ ਕੁਛ ਜ਼ਿਆਦਾ ਵੇਖਦੀ ਨਹੀਂ ਨਿਊਜ਼ ਵਗੈਰਾ ਹੁਣ ਅਤੇ ਮੈਨੂੰ ਜ਼ਿਆਦਾ ਪਤਾ ਨਹੀਂ ਹੈ, ਬਟ ਚੱਲ ਰਹੀ ਆ ਸਟਿਲ।
ਤੇ ਜਿਹੜੇ ਹੁਣ ਇਹ ਗਏ ਹੋਏ ਨੇ ਉੱਥੇ, ਇਹ ਤੁਹਾਡੇ ਤੋਂ ਇਹਨਾਂ ਦੀ ਕਿਵੇਂ ਤੁਸੀਂ ਮਦਦ ਕੀਤੀ ਹੈਗੀ?
ਇਹਨਾਂ ਦੇ ਕੋਲੋਂ ਜਦੋਂ ਇਹ ਗਏ ਸੀ, ਇਹਨਾਂ ਕੋਲੋਂ ਕੁਛ ਕੁ ਡਾਕੂਮੈਂਟ ਸੀ, ਕੋਈ ਪ੍ਰੋਪਰ ਡਾਕੂਮੈਂਟਸ ਨਹੀਂ ਸੀ ਹੈਗੇ, ਅਤੇ ਮੈਂ ਤਾਂ ਇਹਨਾਂ ਨੂੰ ਇਹ ਸਲਾਹ ਦਿੱਤੀ ਸੀ ਕਿ ਤੁਸੀਂ ਪਹਿਲਾਂ ਸਾਰੇ ਡਾਕੂਮੈਂਟ ਕਲੈਕਟ ਕਰ ਲਓ, ਸਾਰੇ ਡਾਕੂਮੈਂਟਸ ਲਓ, ਉਸ ਤੋਂ ਬਾਅਦ ਹੀ ਤੁਸੀਂ ਕਿਸੇ ਗੌਰਮੈਂਟ ਕੋਲੋਂ ਕੋਈ ਰਿਵਰਟ ਮੰਗ ਸਕਦੇ ਜੋ, ਕਿ ਇਸ ਤਰ੍ਹਾਂ ਅੱਧੀ ਅਧੂਰੀ ਇਨਫੋਰਮੇਸ਼ਨ ਨਾਲ ਤਾਂ ਕੁਛ ਵੀ ਨਹੀਂ ਹੋਣਾ।
ਹੂੰ। ਹੂੰ। ਹੂੰ।
ਉਹ ਇਹ ਕਰਦੇ ਪਏ ਆ ਕਿ ਸਾਰੇ ਆਫਿਸਾਂ 'ਚ ਗਏ ਆ, ਡਾਕੂਮੈਂਟਸ ਲਈ ਇਹਨਾਂ ਨੇ ਅਪਲਾਈ ਕੀਤਾ ਹੋਇਆ, ਮੇਬੀ ਇਹਨਾਂ ਨੂੰ ਮਿਲ ਗਏ ਹੋਣ।
ਤੇ ਤੁਹਾਡੇ ਜਿਹੜੇ ਫਰੈਂਡਸ ਨੇ ਉਹ ਮਦਦ ਕਰ ਰਹੇ ਨੇ?
ਹਾਂਜੀ, ਉਹ ਕਰ ਰਹੇ ਆ ਮਦਦ, ਉਹ ਇਹਨਾਂ ਨਾਲ ਜਾਂਦੇ ਆ, ਦੋ ਤਿੰਨ ਵਾਰੀ ਗਏ ਆ ਅਤੇ ਹੁਣ ਮੇਰੀ ਗੱਲ ਨਹੀਂ ਹੋਈ ਅੱਜ ਚਾਹੇ ਕੱਲ੍ਹ ਦੇ ਵਿੱਚ, ਦੱਸਿਆ ਨਹੀਂ ਅਜੇ ਕੁਛ ਇਹਨਾਂ ਨੇ।
ਹੂੰ। ਤੇ ਤੁਸੀਂ ਵੀ ਜਲਦ ਜਿਹੜੇ ਚੱਲੇ ਹੋ?
ਹਾਂਜੀ।
ਤੇ ਇਹਨਾਂ ਨੂੰ ਮਿਲੋਗੇ ਤੁਸੀਂ ਜਾ ਕੇ ਉੱਥੇ, ਜਿਹੜੇ ਆਪਣੇ ਇੱਥੋਂ ਦੇ ਇੰਡੀਅਨ ਹੁਣ ਗਏ ਆ, ਜਲੰਧਰ ਵਾਲਾ ਮੁੰਡਾ ਗਿਆ ਜਾਂ ਯੂਪੀ ਦੇ ਗਏ ਨੇ?
ਇਹਨਾਂ ਦੇ ਕੋਲੋਂ ਸ਼ਾਇਦ ਥੋੜ੍ਹਾ ਵੀਜ਼ੇ ਦੀ, ਵੀਜ਼ਾ ਜਿਹੜਾ ਇਹਨਾਂ ਨੂੰ ਇਸ਼ੂ ਕੀਤਾ ਗਿਆ ਉਹ ਵਨ ਮੰਥ ਦਾ ਕੀਤਾ ਗਿਆ ਅਤੇ ਮੇਬੀ ਜਦੋਂ ਤੱਕ ਮੈਂ ਜਾਵਾਂ ਸ਼ਾਇਦ ਇਹ ਆ ਜਾਣ, ਪਰ ਜੇ ਕੋਈ ਮਦਦ ਹੋਊਗੀ ਅਦਰਵਾਈਜ਼ ਉੱਦਾਂ ਤਾਂ ਉਹ
ਹੂੰ। ਹੂੰ। ਵੀਜ਼ਾ ਐਕਸਟੈਂਡ ਹੋਏਗਾ ਜਾਂ ਨਾ?
ਉਹ ਮੈਨੂੰ ਪਤਾ ਨਹੀਂ ਆ, ਇਸ ਬਾਰੇ ਮੈਨੂੰ ਇਨਫੋਰਮੇਸ਼ਨ ਨਹੀਂ ਹੈਗੀ ਅਤੇ ਜੇ ਕੋਈ ਮਦਦ ਹੋਊਗੀ ਉਹ ਮੈਂ ਜ਼ਰੂਰ ਕਰੂੰਗੀ, ਹਾਂਜੀ।
ਹੂੰ। ਬਿਲਕੁਲ। ਸੋ ਇਹ ਸਨ ਪਰਮਿੰਦਰ ਕੌਰ, ਇਹਨਾਂ ਨੇ ਦੱਸਿਆ ਹੈ ਕਿ ਹਜੇ ਵੀ ਹਾਲਾਤ ਉੱਥੇ ਜਿਹੜੇ ਨੇ ਉਹ ਉੱਦਾਂ ਦੇ ਹੀ ਨੇ, ਜੰਗ ਹਜੇ ਵੀ ਜਾਰੀ ਹੈ, ਲੇਕਿਨ ਤੇਜਪਾਲ ਬਾਰੇ ਉਹ ਫਿਰ ਵੀ ਪਤਾ ਲਗਾਉਣਗੇ। ਉਮੀਦ ਹੈ ਕਿ ਇਸ ਵਾਰ ਪੂਰੀ ਜਾਣਕਾਰੀ ਇਹਨਾਂ ਨੂੰ ਮਿਲ ਪਾਵੇਗੀ। ਔਰ ਦੂਸਰੇ ਜਿਹੜੇ ਇੰਡੀਅਨ ਗਏ ਹੋਏ ਨੇ, ਉਹਨਾਂ ਦੀ ਹੈਲਪ ਜਿਹੜੀ ਨੇ ਇਹਨਾਂ ਦੇ ਫਰੈਂਡਸ ਜਿਹੜੇ ਸਰਕਲ ਹੈ ਉੱਥੇ ਉਹ ਕਰ ਰਹੇ ਨੇ, ਹਰ ਆਫਿਸ 'ਚ ਜਾ ਰਹੇ ਨੇ, ਹਰ ਆਫਿਸ ਦੇ ਵਿੱਚ ਜਾ ਕੇ ਜਾਣਕਾਰੀ ਜੁਟਾ ਰਹੇ ਨੇ। ਲੇਕਿਨ ਅੱਗੇ ਦੇਖਣ ਵਾਲਾ ਸਮਾਂ ਇਹ ਹੋਵੇਗਾ ਕਿ ਉਹਨਾਂ ਨੂੰ ਕਿੰਨੀ ਕੁ ਜਾਣਕਾਰੀ ਮਿਲ ਪਾਉਂਦੀ ਹੈ ਜਾਂ ਉਹ ਜਿਹੜੇ ਆਪਣਿਆਂ ਨੂੰ ਲੱਭਣ ਗਏ ਨੇ ਉਹ ਲੱਭ ਪਾਉਂਦੇ ਹੈ ਕਿ ਨਹੀਂ। ਫਿਲਹਾਲ ਤੁਸੀਂ ਜੁੜੇ ਰਹੋ Ajit Web ਟੀਵੀ ਦੇ ਨਾਲ। ਕੈਮਰਾਮੈਨ ਹਰਜੋਤ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।